ਅੱਜ ਰਾਜਪੁਰਾ ਦੇ ਵਿੱਚ ਉਸ ਸਮੇਂ ਹੜਕੰਪ ਮਚ ਗਿਆ ਜਦੋਂ ਲੋਕ ਭਲਾਈ ਟਰਸਟ ਦੇ ਚੇਅਰਮੈਨ ਅਤੇ ਭਾਜਪਾ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਦੇ ਦਫ਼ਤਰ ਦੇ ਵਿੱਚ ਅਚਾਨਕ ਪੁਲਿਸ ਦੀਆਂ ਦੋ ਗੱਡੀਆਂ ਫੋਰਸ ਦੇ ਸਮੇਤ ਪਹੁੰਚ ਗਈਆਂ। ਦੱਸ ਦਈਏ ਕਿ ਜਗਦੀਸ਼ ਕੁਮਾਰ ਜੱਗਾ ਪਿਛਲੇ ਕਈ ਸਾਲਾਂ ਤੋਂ ਜ਼ਰੂਰਤਮੰਦਾਂ ਨੂੰ ਪੈਨਸ਼ਨ ਫੰਡ ਦੇ ਆ ਰਹੇ ਨੇ। ਕੁਝ ਸਮੇਂ ਦੇ ਲਈ ਸਿਹਤ ਠੀਕ ਨਾ ਹੋਣ ਕਾਰਨ ਇਹ ਸੇਵਾ ਰੁਕ ਗਈ ਸੀ, ਪਰ ਅੱਜ ਉਹਨਾਂ ਦੀ ਸਿਹਤਮੰਦ ਹੋਣ ਤੇ ਮੁੜ ਪੈਨਸ਼ਨ ਫੰਡ ਸਮਾਰੋਹ ਦਾ ਆਯੋਜਨ ਕੀਤਾ ਗਿਆ ਸੀ। ਜਿਵੇਂ ਹੀ ਜ਼ਰੂਰਤਮੰਦ ਲੋਕ ਪੈਨਸ਼ਨ ਲੈਣ ਇਕੱਠੇ ਹੋਏ, ਰਾਜਪੁਰਾ ਸਿਟੀ ਐਸਐਚਓ ਕਿਰਪਾਲ ਸਿੰਘ ਆਪਣੀ ਟੀਮ ਦੇ ਸਮੇਤ ਮੌਕੇ ਤੇ ਪਹੁੰਚੇ। ਸਮਾਰੋਹ ਰੋਕ ਦਿੱਤਾ ਗਿਆ। ਪੁਲਿਸ ਦੇ ਵੱਲੋਂ ਸਪਸ਼ਟ ਕੀਤਾ ਗਿਆ ਕਿ ਇਸ ਪ੍ਰੋਗਰਾਮ ਦੇ ਲਈ ਕੋਈ ਪਰਮਿਸ਼ਨ ਨਹੀਂ ਲਈ ਗਈ ਸੀ, ਇਸ ਦੇ ਲਈ ਇਹ ਪ੍ਰੋਗਰਾਮ ਇੱਥੇ ਨਹੀਂ ਹੋ ਸਕਦਾ। ਦੂਜੇ ਪਾਸੇ ਜਦੋਂ ਅਸੀਂ ਜਗਦੀਸ਼ ਕੁਮਾਰ ਜੱਗਾ ਦੇ ਨਾਲ ਗੱਲ ਕੀਤੀ ਆ ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਰਾਜਪੁਰਾ ਦੀ ਇਤਿਹਾਸਿਕ ਭਾਜਪਾ ਰੈਲੀ ਤੋਂ ਬਾਅਦ ਪੰਜਾਬ ਸਰਕਾਰ ਘਬਰਾਈ ਹੋਈ ਹੈ। ਜਿਵੇਂ ਪੰਜਾਬ ਭਰ ਦੇ ਵਿੱਚ ਭਾਜਪਾ ਦੇ ਪ੍ਰੋਗਰਾਮਾਂ ਨੂੰ ਬੰਦ ਕਰਵਾਇਆ ਜਾ ਰਿਹਾ ਹੈ, ਉਸੇ ਤਰ੍ਹਾਂ ਅੱਜ ਲੋਕ ਭਲਾਈ ਟਰਸਟ ਦੇ ਵੱਲੋਂ ਜ਼ਰੂਰਤਮੰਦਾਂ ਦੇ ਲਈ ਚਲਾਇਆ ਗਿਆ ਪੈਨਸ਼ਨ ਫੰਡ ਸਮਾਰੋਹ ਵੀ ਪੁਲਿਸ ਦੇ ਵੱਲੋਂ ਰੋਕ ਦਿੱਤਾ ਗਿਆ। ਸਰਕਾਰ ਲੋਕਾਂ ਦੀ ਸੇਵਾ ਦੇ ਰਾਹ ਦੇ ਵਿੱਚ ਰੁਕਾਵਟ ਪੈਦਾ ਕਰ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਜਗਦੀਸ਼ ਕੁਮਾਰ ਜੱਗਾ ਅਤੇ ਪੈਨਸ਼ਨ ਲੈਣ ਆਏ ਹੋਏ ਜ਼ਰੂਰਤਮੰਦ ਲੋਕਾਂ ਦਾ ਕੀ ਕੁਝ ਕਹਿਣਾ ਸੀ।
ਅਸੀਂ ਸੰਦੀਪ ਜੀ 11 ਸਾਲਾਂ ਤੋਂ ਅਸੀਂ ਲੋਕ ਭਲਾਈ ਟਰਸਟ ਵੱਲੋਂ ਹਰ ਮਹੀਨੇ ਪੈਨਸ਼ਨ ਦਿੰਦੇ ਹਾਂ। ਮੈਂ ਹਰ ਵਾਰ ਇਹ ਗੱਲ ਕਹਿੰਦਾ ਹੁੰਦਾ ਵੀ ਮੇਰੇ ਵਰਗਾ ਖੁਸ਼ਕਿਸਮਤ ਬੰਦਾ ਪੂਰੇ ਹਿੰਦੁਸਤਾਨ ਵਿੱਚ ਨਹੀਂ, ਪੂਰੇ ਸੰਸਾਰ ਵਿੱਚ ਨਹੀਂ ਹੋਣਾ। ਕਿਉਂ? ਕਿਉਂਕਿ ਕਈ ਕਈ ਲੋਕਾਂ ਦੀ ਇੱਕ ਮਾਂ ਨਹੀਂ ਹੁੰਦੀ, ਮੇਰੇ ਉੱਤੇ ਹਜ਼ਾਰਾਂ ਮਾਵਾਂ ਦਾ ਆਸ਼ੀਰਵਾਦ ਹੈ। ਤੇ ਅਸੀਂ 11 ਸਾਲਾਂ ਤੋਂ ਪੈਨਸ਼ਨ ਦਿੰਦੇ ਹੁੰਦੇ, ਅੱਜ ਪੈਨਸ਼ਨ ਦੇ ਰਹੇ ਸੀਗੇ ਤੇ ਐਸਐਚਓ ਕਿਰਪਾਲ ਸਿੰਘ ਜੀ ਤੇ ਚੌਂਕੀ ਇੰਚਾਰਜ ਨਿਸ਼ਾਨ ਸਿੰਘ ਜੀ, ਕਾਫੀ ਤੁਸੀਂ ਦੇਖਿਆ ਹੀ ਪੁਲਿਸ ਵਾਲੇ ਆਏ ਵੀ ਤੁਸੀਂ ਪੈਨਸ਼ਨ ਨਹੀਂ ਵੰਡ ਸਕਦੇ, ਤੇ ਸਾਰੇ ਪੈਨਸ਼ਨ ਵਾਲਿਆਂ ਨੂੰ ਵਾਪਸ ਭੇਜਤਾ ਇਹਨਾਂ ਨੇ। ਤੇ ਕੀ ਕਹਿੰਦੇ ਪਰਮਿਸ਼ਨ ਦੇਖੋ। ਅਸੀਂ 11 ਸਾਲਾਂ ਤੋਂ ਕੋਈ ਪਰਮਿਸ਼ਨ ਨਹੀਂ ਲਈ। ਦੱਸੋ ਅਸੀਂ ਕੋਈ ਗਲਤ ਕੰਮ ਕਰ ਰਹੇ ਹਾਂ? ਮੈਂ ਇਹ ਕਹਿ ਸਕਦਾ ਵੀ ਪੰਜਾਬ ਸਰਕਾਰ ਇਸ ਟਾਈਮ ਪੂਰੀ ਭੁਗਲਾ ਗਈ ਹੈ। ਜਦੋਂ ਦੀ ਰਾਜਪੁਰਾ 'ਚ ਰੈਲੀ ਹੋਈ ਹੈ ਭਾਰਤੀ ਜਨਤਾ ਪਾਰਟੀ ਦੀ, ਤੇ ਇਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਵੀ ਹੁਣ ਆਉਣ ਵਾਲੀ ਜਿਹੜੀ ਸਰਕਾਰ ਹੈ 2027 'ਚ ਭਾਰਤੀ ਜਨਤਾ ਪਾਰਟੀ ਦੀ ਹੈ, ਇਹ ਘਬਰਾਹਟ ਕਦੇ ਕੁਛ ਕਹਿ ਲੈਂਦੇ ਆ। ਹੁਣ ਤੁਸੀਂ ਪੂਰੇ ਪੰਜਾਬ ਵਿੱਚ ਹੀ ਇਹਨਾਂ ਨੇ ਕੈਂਪ ਬੰਦ ਕਰਾਤੇ। ਇਹ ਸਰਕਾਰ ਗਰੀਬਾਂ ਦੇ ਅਤਿਆਚਾਰ ਕਰ ਰਹੀ ਹੈ, ਮੈਂ ਇਹ ਗੱਲ ਕਹਿ ਸਕਦਾ।
ਤੁਸੀਂ ਇਹ ਜਿਹੜੀ ਇਹ ਲੋਕ ਭਲਾਈ ਟਰਸਟ ਵੱਲੋਂ ਵੰਡੀ ਜਾਣੀ ਸੀ, ਹਰੇਕ ਵਿਅਕਤੀ ਨੂੰ, ਕਈ ਲੋਕਾਂ ਨੂੰ ਪੈਸੇ ਮਿਲਣੇ ਸੀਗੇ ਜੋ ਉਹਨਾਂ ਦੇ ਕੰਮ ਆਣੇ ਸੀ ਜ਼ਰੂਰਤਮੰਦ ਲੋਕਾਂ ਨੂੰ।
ਇਹ ਤੁਸੀਂ ਇਹ BJP ਨਾਲ ਕਿਉਂ ਜੋੜ ਕੇ ਲੋਕ ਭਲਾਈ ਟਰਸਟ ਨੂੰ ਦੇਖਿਆ ਜਾ ਰਿਹਾ, ਸਰਕਾਰ ਕਿਉਂ ਅੱਜ ਰੁਕਵਾ ਕੇ ਗਈ ਹੈ?
ਬਸ ਘਬਰਾਹਟ ਦੀ ਨਿਸ਼ਾਨੀ ਹੈ ਸਰਕਾਰ ਦੀ।
ਹਾਂਜੀ ਹਾਂਜੀ
ਵੀ ਜਦੋਂ ਰੈਲੀ ਹੋਈ ਹੈ ਰਾਜਪੁਰਾ 'ਚ, ਸਾਰਿਆਂ ਨੂੰ ਪਤਾ ਇੱਥੇ ਇਤਿਹਾਸਿਕ ਰੈਲੀ ਹੋਈ ਹੈ। ਇਸ ਇਤਿਹਾਸਿਕ ਰੈਲੀ ਨੂੰ ਦੇਖਦੇ ਹੋਏ ਇਹ ਸਾਰੀ ਘਬਰਾਹਟ 'ਚ ਸਰਕਾਰ, ਪਰ ਜੋ ਵੀ ਕਰ ਰਹੀ ਹੈ ਗਲਤ ਕਰ ਰਹੀ ਹੈ।
ਹਾਂਜੀ।
ਇਹਦੀ ਅਸੀਂ 11 ਸਾਲਾਂ ਤੋਂ ਪਰਮਿਸ਼ਨ ਲਈ, ਤੁਹਾਡੇ ਸਾਹਮਣੇ ਹੁਣ ਵੀ ਆ ਰਹੇ ਨੇ ਲੋਕ।
ਹੁਣ ਕੀ ਕਹਿ ਕੇ ਗਏ ਆ ਇਹ ਆਏ ਸੀਗੇ?
ਬਸ ਇਹ ਕਹਿ ਕੇ ਗਏ SDM ਸਾਹਿਬ ਕੋਲ ਪਹਿਲਾਂ ਪਰਮਿਸ਼ਨ ਲਓ, ਫਿਰ ਤੁਸੀਂ ਕੋਈ ਕੰਮ ਕਰੋ।
ਤੇ ਕੀ ਕਹਿਣਾ ਚਾਹੋਗੇ ਹੁਣ ਲੋਕਾਂ ਨੂੰ ਜਿਨ੍ਹਾਂ ਨੂੰ ਹੁਣ ਪੈਨਸ਼ਨ ਨਹੀਂ ਮਿਲਣੀ, ਇਹ ਪੁਲਿਸ ਰੋਕ ਕੇ ਗਈ ਹੈ, ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ?
ਮੈਂ ਤਾਂ ਉਹੀ ਗੱਲ ਕਹਿ ਰਿਹਾ ਸੀ ਵੀ ਇਹ ਗਰੀਬਾਂ ਦੀ, ਇਹ ਕਹਿੰਦੇ ਸੀ ਆਮ ਆਦਮੀ ਸਰਕਾਰ ਗਰੀਬਾਂ ਦੇ ਹਿੱਤ ਵਾਸਤੇ ਹੈ, ਇਹ ਗਰੀਬਾਂ ਦੇ ਭਲੇ ਵਾਸਤੇ ਕੰਮ ਕਰ ਰਹੇ ਹੈ। ਇਹ ਗਲਤ ਸਰਕਾਰ ਹੈ।
ਠੀਕ ਹੈ ਜੀ।
ਤੇ ਬਾਕੀ ਇਹ ਸੋਚਦੇ ਆ ਵੀ ਐਵੇਂ ਕਰਕੇ ਤੇ ਇਹਨਾਂ ਨੂੰ ਅੱਗੇ ਵੋਟਾਂ ਵੋਟਾਂ ਪਵਾ ਲੈਣਗੇ ਜਾਂ ਕੁਝ ਕਰ ਲੈਣਗੇ। ਕੋਈ ਗੱਲ ਨਹੀਂ, ਦੇਖਾਂਗੇ ਟਾਈਮ ਆਉਣ ਤੇ ਇਹਨਾਂ ਨੂੰ।
ਠੀਕ ਹੈ। ਕੀ ਕਹਿਣਾ ਚਾਹੋਗੇ ਜਿਹੜੀ ਪੁਲਿਸ ਰੋਕ ਕੇ ਗਈ ਹੈ ਜੀ?
ਅਸੀਂ ਜੀ ਜੱਗਾ ਸਾਹਿਬ ਨਾਲ ਜੀ 15 ਸਾਲ ਤੋਂ ਹੋ ਗਏ ਨੇ, 20 ਸਾਲ ਤੋਂ ਹੋ ਗਏ ਨੇ ਜੁੜੇ ਹੋਏ ਹਾਂ ਅਤੇ 200-200 ਰੁਪਈਆ ਅਸੀਂ ਗਰੀਬ ਪੈਨਸ਼ਨ ਲੈਂਦੇ ਸੀ ਅਤੇ ਗਰੀਬਾਂ ਦਾ ਇਹ ਬਹੁਤ ਭਲਾ ਕਰਦੇ ਸੀ ਅਤੇ ਅਸੀਂ ਅੱਜ ਲੈਣ ਆਏ ਹਾਂ ਅਤੇ ਪੁਲਿਸ ਆਈ ਏ, ਪੁਲਿਸ ਨੇ ਸਾਰੇ ਬੰਦੇ ਦੌੜਾ ਦਿੱਤੇ ਨੇ, ਨਾਲੇ ਪੈਨਸ਼ਨ ਰੋਕ ਦਿੱਤੀ।
ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ, ਪੁਲਿਸ ਦੀ ਕਾਰਵਾਈ ਨੂੰ?
ਕਾਰਵਾਈ ਜੀ ਇਹਨਾਂ ਦਾ ਤਾਂ ਕੰਮ ਹੀ ਕੁਛ ਨਹੀਂ। ਜਿੱਦਣ ਦੀ ਸਰਕਾਰ ਬਣੀ ਏ ਉੱਦਣ ਦੀ ਨਾ ਤਾਂ ਪੁਲਿਸ ਕੰਮ ਕਰੇ, ਨਾ ਕੋਈ ਚੋਰੀ ਕਰਦੇ ਨੇ, ਕਿਸੇ ਦਾ ਮੋਬਾਇਲ ਖੋਹ ਕੇ ਲੈ ਜਾਂਦੇ ਨੇ, ਕਿਸੇ ਦਾ ਕੁਛ ਲੈ ਜਾਂਦੇ ਨੇ। ਮੇਰਾ ਆਪ ਮੋਬਾਇਲ ਖੋਹ ਕੇ ਲੈ ਗਏ ਨੇ ਜੀ। ਅਸੀਂ ਗਰੀਬ ਬੰਦੇ ਜੱਗਾ ਜੀ ਕੋਲ ਆਉਂਦੇ ਨੇ, ਜੱਗਾ ਜੀ ਵਿਚਾਰਾ ਜੀ ਅੱਗੇ ਪੇਸ਼ ਨਹੀਂ ਜਾਂਦਾ ਅਤੇ ਇਸ ਕਰਕੇ ਫਿਰ ਅਸੀਂ ਆਉਂਦੇ ਹਾਂ ਮਹੀਨੇ ਦੀ ਮਹੀਨੇ, ਗਰੀਬਾਂ ਵਾਸਤੇ ਕੰਮ ਕਰਦੇ ਨੇ, ਭਲਾ ਕਰਦੇ ਨੇ।
ਹਾਂਜੀ ਹਾਂਜੀ।
ਅਤੇ
ਹੁਣ ਪੈਨਸ਼ਨ ਨਹੀਂ ਮਿਲੇਗੀ ਤੁਹਾਨੂੰ, ਫਿਰ ਕਿਵੇਂ ਗੁਜ਼ਾਰਾ?
ਪੈਨਸ਼ਨ ਨਾ ਮਿਲੇਗੀ ਜੀ, ਇਹ ਫਿਰ ਮਾੜਾ ਮੋਟਾ ਗੁਜ਼ਾਰਾ ਕਰਾਂਗੇ ਜੀ। ਅਸੀਂ ਤਾਂ ਇਹਦੀ ਆਸ 'ਤੇ ਮਹੀਨੇ ਬਾਅਦ ਰਹੀਦਾ, ਮਾੜਾ ਮੋਟਾ ਸਾਡਾ ਕੰਮ ਕਰੀ ਜਾਂਦੇ ਨੇ ਅਤੇ ਸਾਡਾ ਆਸਰਾ, ਰੋਟੀ ਪਾਣੀ, ਚਾਹ ਪਾਣੀ, ਔਖੇ ਵੇਲੇ ਅਸੀਂ ਇਹਨਾਂ ਕੋਲ ਆਉਂਦੇ ਹਾਂ, ਅੱਗੇ ਕੋਈ ਗੱਲ ਨਹੀਂ ਸੁਣਦਾ।
ਠੀਕ ਠੀਕ ਹੈ ਜੀ। ਠੀਕ ਹੈ। ਕਹਿਣਾ ਚਾਹੋਗੇ ਜਿਹੜੀ ਪੁਲਿਸ ਆਈ ਸੀਗੀ, ਸਾਰਿਆਂ ਨੂੰ ਰੋਕ ਕੇ ਭਜਾ ਗਈ ਹੈ, ਕੀ ਕਹਿਣਾ ਚਾਹੋਗੇ?
सर, मैं कहना चाहती हूँ, जग्गा साहब जी बहुत अच्छे हैं, ये गरीबों की मदद करते हैं, ये इनको काम करना चाहिए।
अब पुलिस रोक गई है, आपको पेंशन नहीं दी जा रही है, कैसे लग रहा है आपको, मतलब क्या कहना चाहोगे?
अब उनको पुलिस वालों को तो सोचना चाहिए ना कि इन्होंने कितना काम करते हैं, हर गरीबों की भलाई करते हैं, उनको तो खुद सोचना चाहिए ना कि नेक दिल के इंसान हैं।
हम्म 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 ठीक है जी। ठीक है।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।